ਇਹ ਘੜ ਸੈਰ ਤੋਂ ਆ ਰਹੇ ਸੀ ਇਹ ਨਹੀਂ ਪਤਾ ਕਿ ਉਸ ਟੰ ਕਿਵੇਂ ਹੋਇਆ ਅਸੀਂ ਤਾਂ ਸਿਰਫ ਗੱਡੀ ਉੱਪਰ ਜਾਂ ਚਾਰੇ ਟਾਇਰ ਦੇ ਉੱਪਰ ਸੀ ਉਸ ਟਾਈਮ ਅਸੀਂ ਦੇਖੀ ਦੋ ਬੰਦੇ ਜੋ ਜਿਹੜੇ نیچے ਗਿਰ ਗਏ ਸੀ ਉਹ ਤਾਂ ਮਰ ਚੁੱਕੇ ਸੀ ਉਸ ਟੰ ਜਿਹੜੇ ਤਿੰਨ ਸੀ ਘਹਿਲ ਸੀ ਉਹਨਾਂ ਨੂੰ ਅਸੀਂ ਚੱਕੇ ਤੇ ਪਿੰਡ ਦੀ ਮਦਦ ਦੇ ਨਾਲ ਹਸਪਤਾਲ ਪਹੁੰਚ ਦਿੱਤੀ ਸਰਕਾਰੀ ਹਸਪਤਾਲ ਵਿੱਚ ਕਿੰਨੀ ਦੂਰੋਂ ਗੱਡੀ ਪਲਟੇ ਗਈ ਹਾਂਜੀ ਕੋਈ ਗੱਡੀ ਕਾਫੀ ਦੂਰ ਤੋਂ ਨਹੀਂ ਪਲਟੇ ਖੰਦੀ ਆ ਰਹੇ ਸੀ ਉੱਥੇ ਨਿਸ਼ਾਨ ਵੀ ਨੇ ਮੁੰਡੇ ਜਿਹੜੇ ਪਿੱਛੋਂ ਨਿਕਲੇ ਨੇ ਵਿੱਚੋਂ ਨਿਕਲ ਕੇ ਅੱਗੇ ਗਏ ਨੇ ਉਹ ਘਾਟੋ ਘਾਟੇ 15 20 ਫੁੱਟ ਦੇ ਅਸੀਂ ਚੱਕੇ ਨੇ ਜਿਹੜੇ ਤਿੰਨ ਵਿੱਚ ਸੀ ਉਹਨਾਂ ਨੂੰ ਅਸੀਂ ਬਾਹਰ ਕੱਢ ਕੇ ਤੇ ਉਹਨਾਂ ਹਸਪਤਾਲ ਪਹੁੰਚੇ ਕੀਤਾ ਉਹਨਾਂ ਦੇ ਵਿੱਚੋਂ ਸੁਵੇਰ ਤੱਕ ਯਾਨੀ ਕਿ ਦੋ ਦੀ ਡੈਥ ਹੋ ਚੁੱਕੀ ਸੀ ਤੇ ਇੱਕ ਅਜੇ ਯਾਨੀ ਕਿ ਜੀ ਹਸਪਤਾਲ ਦੇ ਵਿੱਚ ਬਹੁਤ ਜ਼ਿਆਦਾ ਭਿਆਨਕ ਹਾਦਸਾ ਜੀ ਬਹੁਤ ਜ਼ਿਆਦਾ ਹੀ ਭਿਆਨਕ ਹੈ ਯਾਨੀ ਕਿ ਸਾਡੇ ਪਿੰਡ ਦੇ ਪੂਰੇ ਪਿੰਡ ਦੇ ਸਹਿਯੋਗ ਦੇ ਨਾਲ ਅਸੀਂ ਕੱਢੀ ਸਿੱਧੀ ਕੀਤੀ ਤੇ ਬੰਦਿਆਂ ਨੂੰ ਜਿਹੜੇ ਹੈਗੇ ਵਿਚਾਰੇ ਉਹਨਾਂ ਨੂੰ ਅਸੀਂ ਹੌਸਪੀਟਲ ਤੋਂ ਪਹੁੰਚ ਦਿੱਤੀ ਬਹੁਤ ਜ਼ਿਆਦਾ ਆਵਾਜ਼ ਆਈ ਸੀ ਇਸ ਟਾਈਮ ਉਹ ਆਵਾਜ਼ ਦੇ ਨਾਲ ਹੀ ਅਸੀਂ ਰਾਤ ਨੂੰ ਉੱਠੇ ਨੇ 11 ਵਜੇ ਕਿਹੜਾ ਉੱਠਦਾ ਜੀ ਸਾਰੇ ਪਿੰਡ ਦੇ ਘਰਾਂ ਦੇ ਮੁਹੱਲੇ ਦੇ ਲੋਕ ਜਾਲੀ ਸਾਰੇ ਇਕੱਠੇ ਹੋ ਗ ਪੁਲਿਸ ਉਸ ਤੋਂ ਬਾਅਦ ਆਈ ਹੈ ਜਦੋਂ ਇਹ ਚੀਜ਼ ਹੈਗੀ ਸੀ ਸੂਚਨਾ ਕੀਤੀ ਸੀ ਪੁਛ ਵੀ ਆ ਗਈ ਸੀ ਜੋ 112 ਨੰਬਰ ਤੇ ਆਉਂਦੇ ਨੇ ਉਹ ਵੀ ਆ ਗਈ ਜੋ ਡੇੜੇ ਦੋ ਡੇਢ ਬੋੜ ਨੇ ਸੀ ਉਹ ਪੁਲਿਸ ਵਾਲੇ ਲੈ ਕੇ ਗਏ ਨੇ ਚੱਕ ਕੇ ਬਾਕੀ ਜੋ ਸੈਕ ਦੇ ਸ਼ੇਸ਼ੀ ਹੁੰਦੇ ਨੇ ਉਹ ਲੈ ਗਏ ਬਹੁਤ ਮਾੜੀ ਘਟਨਾ ਹੋਈ ਆ ਜੀ ਇਹ ਦੇਖੋ ਕੱਲੇ ਤਾਂ ਮੌਕਾ ਬਹੁਤ ਵੱਡਾ ਹੋਇਆ ਅਸੀਂ ਖੈਰ ਹੈਗੇ ਦਾ ਰਹਿਣ ਵਾਲੇ ਸ਼ਹਿਰ ਦੇ ਆ ਪਰ ਇੱਥੇ ਸਾਡੀ ਦੁਕਾਨ ਆ ਤੇ ਦੁਕਾਨ ਦੇ ਮੂਹਰੇ ਹੀ ਨਜ਼ਦੀਕ ਹੀ ਹੋਇਆ ਰਾਤ ਨੂੰ ਕਿਤੇ ਗਿਆਨ ਚ ਇਧਰੋਂ ਆ ਰਿਹਾ ਠੀਕ ਹੈ ਤੇ ਸ਼ਹਿਰ ਵਾਲਾ ਨੂੰ ਦੋਸਤ ਇਕੱਠੇ ਹੋਏ ਸੀਗਾ ਤੇ ਇਹਨਾਂ ਦੇ 4-5 ਜਣੇ ਕਹਿੰਦੇ ਨੇ ਕਹਿੰਦੇ ਵੀ ਬਹੁਤ ਖਤਰਨਾਕ ਕੰਮ ਹੋਇਆ। ਇੱਥੇ ਮਦਦ ਨਜ਼ਰ ਆਏ। ਜਿੱਦੜ ਕਹਿੰਦੇ ਮੁਹਾਲੀ ਤੋਂ ਆ ਰਹੇ ਸੀਗੇ ਤੇ ਉੱਥੋਂ ਆਉਂਦੇ ਹੋਏ ਰਸਤੇ ਦੇ ਵਿੱਚ ਤੇਲ ਪਵਾਇਆ ਇਹਨਾਂ ਨੇ ਪੰਪ ਤੇ ਕਿਤੇ ਉਹ ਦੋਸਤਾਂ ਦੇ ਵਿੱਚ ਬਿਠਾ ਰਹੇ ਸੀ ਤੇ ਪਰ ਉਹ ਬੈਠਿਆ ਨਹੀਂ ਹੈਗਾ। ਇਹ ਨਾਲ ਬਸ ਆਪਣੇ ਆ ਰਹੇ ਸੀ ਇੱਥੇ ਆ ਕੇ ਇਹਨਾਂ ਦਾ ਟਾਇਰ ਟੂਰ ਪਾਟ ਗਿਆ ਕਹਿੰਦੇ ਵੀ ਅੱਗੇ ਆ ਕੇ ਜ਼ਿੰਦਗੀ। ਇਹ ਮਾਮਲਾ ਬਹੁਤ ਮਾੜਾ ਹੈ। ਮਾੜੀ ਗੱਲ ਹੈ ਬਹੁਤ ਮਾੜੀ ਗੱਲ ਹੈ ਦੇਖੋ ਜੀ। ਬਹੁਤ ਜਾਵੇ। ਇਹ ਪਿੰਡ ਵਾਲਿਆਂ ਨੇ ਵਿਚਾਰਿਆਂ ਨੇ ਵਧੀਆ ਹਿੰਮਤ ਮਾਰੀ ਆ ਰਾਤ ਨੂੰ ਉੱਠ ਕੇ ਨਹੀਂ ਕਿਹੜਾ ਹੁੰਦਾ ਇਹਨੂੰ ਹਸਪੀਟਲ ਪਹੁੰਚਾਇਆ ਇਹਨਾਂ ਨੂੰ ਬਹੁਤ ਵਧੀਆ ਗੱਲ ਆ ਪਿੰਡ ਦੀ ਘਟਨਾ ਵੀਰੇ ਮੇਰਾ ਦੋਸਤ ਸੀਗਾ ਸਿਮਰਨ ਉਹਦਾ ਮੈਨੂੰ ਫੋਨ ਆਇਆ ਮਤਲਬ ਤਕਰੀਬਨ ਪੌਣੇ 11 ਵਜੇ ਮੈਨੂੰ ਫੋਨ ਆਇਆ ਕਹਿੰਦਾ ਕਿੱਥੇ ਆਵਾ ਪੰਪ ਤੇ ਕਹਿੰਦਾ ਚੱਲ ਆਗੇ 2 ਮਿੰਟ ਚ ਬਾਹਰ ਆ ਜਾ ਮੈਂ ਚੱਲ ਖੜਾ ਰਿਹਾ ਉੱਥੇ 5-10 ਮਿੰਟਾਂ ਬਾਅਦ ਆਏ ਮੇਰੇ ਕੋਲ ਖੜੇ ਰਹੇ ਉੱਥੇ ਮਤਲਬ 15-20 ਮਿੰਟ ਉਹ ਦੂਸਰਾ ਮੁੰਡਾ ਜਿਹੜਾ ਡਰਾਈਵ ਕਰ ਰਿਹਾ ਸੀ ਫਰੈਸ਼ ਬਰੋਸੋ ਦੇ ਉੱਤੇ ਕੱਲਾਂ ਕਹਿੰਦੇ ਵੀ ਤੇਲ ਪਾਉਣਾ ਵਾਹ ਚਲੋ ਖੜ ਗਿਆ ਜਾਨਾ ਕਹਿੰਦੇ ਫਿਰ ਬਾਅਦ ਚ ਪਾ ਲੈਣਾ ਤੇਲ ਤੈਨੂੰ ਵੀ ਡਣ ਲੱਗੇ ਯਾਰ ਮੈਨੂੰ ਹਾਂ ਮੈਨੂੰ ਕਹਿ ਰਿਹਾ ਜਿਹੜਾ ਮੁੰਡਾ ਚਲਾ ਰਿਹਾ ਸੀ ਮੈਨੂੰ ਕਹਿ ਰਿਹਾ ਸੀ ਕਹਿੰਦਾ ਤੂੰ ਬੈਡ ਗਾੜੀ ਵਿੱਚ ਤੂੰ ਨਾ ਆ ਗਿਆ ਮੈਂ ਤੇਰੇ ਕੋਲ ਜ਼ਿੰਦਗੀ ਵਿੱਚ ਬੁਲਾਉਣਾ ਨਹੀਂ ਕਬੀ ਉਹ ਦੂਜੇ ਮੁੰਡੇ ਕਹਿੰਦੇ ਨਹੀਂ ਵੀ ਇਹਦੀ ਡਿਊਟੀ ਆ ਕਹਿੰਦੇ ਡਿਊਟੀ ਤੋਂ ਨਹੀਂ ਲਿਜਾ ਸਕ ਵੀ ਐਵੇਂ ਨਾ ਸਵੇਰੇ ਪੰਪ ਖੋਲਣਾ ਹੁੰਦਾ ਸੱਜਰੇ ਨਾ ਉੱਠ ਕੇ ਕਹਿੰਦੇ ਵੀ ਨਹੀਂ ਇਹਨੇ ਨਹੀਂ ਜਾਣਾ ਕਹਿੰਦੇ ਕਿੱਥੇ ਸਵੇਰ ਛੱਡਣਾ ਵਾਂਗੇ ਇਹਨੂੰ ਕਹਿੰਦਾ ਕੋਈ ਦਿੱਕਤ ਨਹੀਂ ਮੇਰੇ ਕੋ 150 ਕਿਲੋਮੀਟਰ ਸੇ ਕੋਈ ਫਰਕ ਨਹੀਂ ਪड़ਦਾ ਜਿਵੇਂ ਮੈਂ ਛੋੜ ਜਾਊਂਗਾ ਇਸਕੋ ਕਹਿੰਦੇ ਨਹੀਂ ਵੀ ਲੈ ਕੇ ਨਹੀਂ ਜਾਣਗੇ ਇਹਦੀ ਡਿਊਟੀ ਆ ਵੀ ਆਨ ਡਿਊਟੀ ਇਹਨੂੰ ਕਿਤੇ ਨਹੀਂ ਜਾਣ ਦਿੰਦੇ ਉਰੋਂ ਪੰਪ ਤੋਗੇ ਨਾ ਵੀ ਨਾ ਇਹ ਜਾਵੇ ਕਹਿੰਦਾ ਨਹੀਂ ਜਾਣਾ ਨਹੀਂ ਕਹਿੰਦਾ ਚਲੋ ਆਪਾਂ ਨੌ ਇੱਕ ਮੁੰਡੇ ਦਾ ਨੌ ਤਾਲੀ ਸ਼ਾਨ ਇੱਕ ਦਾ ਨੌ ਮਹਿਰ ਆ ਇੱਕ ਦਾ ਨੌ ਸੇਮਰ ਆ ਕਿੰਨੇ ਦਿੱਤੀਆਂ ਤਿੰਨੇ ਜਾਨੇ ਡੈੱਥ ਹੋ ਗਈ ਤੇ ਦੋ ਇੱਕ ਮੁੰਡਾ ਥੋੜਾ ਜ਼ਿਆਦਾ ਸੀਰੀਅਸ ਆ ਇੱਕ ਮਤਲਬ ਠੀਕ ਆ ਉਹਦੇ ਪਸਲੀਆਂ ਪਸਲੀਆਂ ਤੇ ਛੱਟ ਹੀ ਲੱਗੀ ਜ਼ਿਆਦਾ ਬਹੁਤ ਦੁਬੱਦ ਕੀ ਮਾਰ ਹੋ ਗਈ ਬਾਹਰ ਸਾਰੀ ਜ਼ਿੰਦਗੀ ਇੱਕ ਤਰ੍ਹਾਂ ਦਾ ਬਸ ਕਾਲੇ ਪੈ ਗਿਆ ਜ਼ਿੰਦਗੀ ਆੜੀ ਜੇ ਤੁਸੀਂ ਐਂ ਦੇਖ ਲੋ ਜੀ ਜਾਨ ਦੇਣ ਵਾਲੀ ਸੀਗੇ ਇੱਕ ਤਾਂ ਇੱਕ ਹੁੰਦੇ ਨੇ ਗੱਲਾਂ ਵਾਲੇ ਉਹ ਨਹੀਂ ਸੀ ਜਾਨ ਦੇਣ ਵਾਲੀ ਸੀਗੇ ਕਿਹਾ ਵਾਪਸ ਮੈਂ ਉਰੇ ਆਉਣ ਸਾਰੇ ਡਿੱਗ ਗਿਆ ਦੇਖ ਕੇ ਉਹਨਾਂ ਨੂੰ ਮੈਂ ਸਾਰੀ ਰਾਤ ਦਾ ਬਸ ਤੂੰ ਐਂ ਦੇ ਲੈ ਵੀਰੇ ਮੇਰੇ ਹੱਥ ਬਸ ਕੁਝ ਨਹੀਂ ਸੀ ਬਸ ਮੈਂ ਹੁਣ ਵੀ ਇੱਕ ਤਰ੍ਹਾਂ ਦਾ ਖੜਾ ਆ ਮੇਰੇ ਅੰਦਰ ਮੈਨੂੰ ਪਤਾ ਕੀ ਚੱਲ ਰਿਹਾ ਦੋ ਮਤਲਬ ਸਿਮਰਨ ਸੀ ਜਿਹੜਾ ਉਹ ਵੀ ਕੱਲ ਲਈ ਭਰਾ ਸੀਗਾ ਤੇ ਮਤਲਬ ਦੇਖ ਲਓ ਵਿਆਹ ਹੀ ਇਸ ਤੀ ਨਾਲ ਕੱਲੇ ਹੀ ਮਾਪੇ ਨੂੰ ਕਿੰਨਾ ਸਹਾਰਾ ਸੀ ਉਹਦਾ ਸਾਰਾ ਘਰ ਤਬਾਹ ਹੋ ਗਿਆ ਅਲੀ ਸ਼ਾਂਤੀ ਮੁੰਡਾ ਜਿਹੜਾ ਉਹ ਵੀ ਕੱਲੇ ਹੀ ਸੀਗਾ ਉਹ ਵੀ ਘਰੋਂ ਕੱਲੇ ਸੀ ਤੇ ਉਹ ਜਿਹੜਾ ਸਿੰਮੂ ਆ ਮੁੰਡਾ ਜਦ